ਅੱਜ ਮੇਰੇ ਹੱਥ ਆ ਇੱਕ ਦਰਖਾਸਤ ਲੱਗੀ ਹੈ, ਐਪਲੀਕੇਸ਼ਨ ਕਹਿ ਲਈਏ, ਦਰਖਾਸਤ ਕਹਿ ਲਈਏ, ਜੋ ਸਾਡੇ ਹੀ ਸਤਿਕਾਰਯੋਗ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਸੇਵਾ ਕੀਤੀ ਤੇ ਪਾਰਟੀ ਵੱਲੋਂ ਵੀ ਬਹੁਤ ਸਾਰਾ ਮਾਣ ਸਨਮਾਨ, ਵਜ਼ੀਰੀਆਂ, ਪਦਵੀਆਂ, ਸੇਵਾਵਾਂ, ਅਹੁਦੇ ਮਿਲੇ, ਪਰ ਹੁਣ ਸੱਤਾ ਸੱਤਾ ਹੱਥ ਲੱਗਦੀ ਨਾ ਦੇਖ ਕੇ, ਲਾਲਚ ਬਸ ਲਾ ਲਓ, ਏਜੰਸੀਆਂ ਦੇ ਕਹਿਣ ਤੇ ਲਾ ਲਓ, ਜਾਂ ਵੀ ਸਾਨੂੰ ਲੋਕਾਂ ਨੇ ਨਕਾਰਿਆ, ਲੋਕਾਂ ਨੇ ਸਾਨੂੰ ਸਵੀਕਾਰ ਨਹੀਂ ਕਰ ਰਹੇ ਵੋਟਾਂ 'ਚ, ਸੱਤਾ ਪ੍ਰਾਪਤੀ ਵਾਸਤੇ ਤਰਲੋ ਮੱਸੀ ਹੋ ਰਹੇ ਨੇ ਜਿਹੜੇ ਲੋਕ, ਜਿਨ੍ਹਾਂ ਨੂੰ ਕਈ ਵੀਰ ਦਾਗੀ ਕਹਿ ਦਿੰਦੇ ਐ, ਕਈ ਵੀਰ ਗਦਾਰ ਲਹਿਰ ਵਾਲੇ ਕਹਿ ਦਿੰਦੇ ਐ, ਪਰ ਜੋ ਆ ਇੱਕ ਖਿਮਾ ਜਾਚਨਾ ਪੱਤਰ ਮੇਰੇ ਹੱਥ ਲੱਗਿਆ, ਜੋ ਆ ਸਾਰੀ ਐਪਲੀਕੇਸ਼ਨ ਪੜ੍ਹਨ ਤੋਂ ਬਾਅਦ ਅਤੇ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੁਣਵਾਈ ਨੂੰ ਵੇਖ ਕੇ, ਇਹ ਪੜ੍ਹ ਕੇ ਤੇ ਅਕਾਲ ਤਖਤ ਸਾਹਿਬ ਤੋਂ ਹੋਈ ਸੁਣਵਾਈ ਨੂੰ ਵੇਖ ਕੇ, ਤਾਂ ਇਹ ਭਰਾ ਮਾਂ ਪ੍ਰਤੀ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਇਹ ਲੋਕ ਦਾਗੀ ਕਹਿ ਲੋ, ਗਦਾਰ ਲਹਿਰ ਕਹਿ ਲੋ, ਨਾਲ ਭਗੌੜੇ ਨੇ, ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਲੋਕ ਨੇ, ਇਹ ਭਗੌੜੇ ਵੀਰ ਨੇ। ਮੈਂ ਸਮਝਦਾ ਆਮ ਪਬਲਿਕ ਸੰਗਤ ਵਾਸਤੇ ਇਹ ਲੋਕਾਂ ਨੂੰ ਗੱਪ ਮਾਰਨਾ, ਝੂਠ ਮਾਰਨਾ ਇੱਕ ਨਿੱਕੀ ਗੱਲ ਹੈ। ਕੀ ਸਮਝਦੇ ਹੈ ਸੰਗਤ ਨੂੰ? ਕਿਉਂਕਿ ਇਹ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿਹੜੇ ਲੋਕ ਆਪਣਾ ਕੀਤਾ ਇਕਰਾਰਨਾਮਾ, ਕੀਤੀ ਖਿਮਾ ਜਾਚਨਾ ਮੁੱਕਰ ਜਾਂਦੇ ਨੇ। ਤੁਸੀਂ ਵੇਖਿਆ ਕਿ ਪਹਿਲੇ ਦਿਨ ਜਦੋਂ ਇਹ ਅਕਾਲੀ ਦਲ ਤੋਂ ਪਰਾਂ ਹੋ ਗਏ, ਮਹਿਸੂਸ ਕੀਤਾ ਕਿ ਸਾਡੀ ਰਾਜਨੀਤੀ, ਸਾਡੀ ਚੌਧਰ ਚੱਲੂ ਕਿਵੇਂ, ਕਿਉਂਕਿ ਨਾ ਇਹਨਾਂ ਕੋਲ ਏਜੰਡਾ, ਨਾ ਕੋਈ ਪ੍ਰੋਗਰਾਮ ਹੈ, ਤੇ ਜਿਨ੍ਹਾਂ ਖਿਲਾਫ ਏਜੰਸੀਆਂ ਦੇ ਕਹੇ ਤੇ ਚੱਲੇ ਐ ਉਹ ਲੋਕ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀ ਮੈਂਬਰ ਬਣੀ ਹੈ ਬਠਿੰਡਾ ਸੀਟ ਤੋਂ। ਕਿਉਂ ਬਣੀ ਹੈ? ਕਿਉਂਕਿ ਉਹਨਾਂ ਨੇ ਕੌਮ ਵਾਸਤੇ, ਸਮਾਜ ਵਾਸਤੇ ਕੰਮ ਕੀਤੇ ਹੈ ਤੇ ਸੱਤਾ ਦਾ ਤਿਆਗ ਕਰਕੇ, ਕੁਰਸੀ ਨੂੰ ਠੋਕਰ ਮਾਰ ਕੇ ਆਪਣੀ ਕੌਮ ਨਾਲ, ਲੋਕਾਂ ਨਾਲ ਖੜੇ ਹੈ ਅਤੇ ਪਾਰਲੀਮੈਂਟ 'ਚ ਆਵਾਜ਼ ਬਣਦੇ ਹੈ। ਤੇ ਹੋਰ ਨਾਲ ਦੀ ਫਿਰੋਜ਼ਪੁਰ ਸੀਟ, ਉੱਥੋਂ ਸੱਤ ਹਜ਼ਾਰ ਤੇ ਹਾਰੇ ਹੈ। ਕਹਿਣ ਦਾ ਭਾਵ ਜਿਨ੍ਹਾਂ ਲੋਕਾਂ ਖਿਲਾਫ, ਅਕਾਲੀ ਦਲ ਦੇ ਭਰਾ ਪ੍ਰਧਾਨ ਖਿਲਾਫ ਜੋ ਇਹਨਾਂ ਨੇ ਬੀੜਾ ਚੱਕਿਆ, ਪ੍ਰੋਪਗੈਂਡਾ ਚੱਕਿਆ, ਉਹਨਾਂ ਨੂੰ ਤਾਂ ਲੋਕ ਸਵੀਕਾਰ ਕਰਦੇ ਆ। ਉਹਨਾਂ ਨੇ ਤਾਂ ਸਾਰੇ ਮਾਲਵੇ ਦੇ ਵਿੱਚ ਮੁਕਾਬਲਾ ਦਿੱਤਾ, ਪਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ। ਤੇ ਫਿਰ ਇਹਨਾਂ ਨੇ ਇੱਕੋ ਹੀ ਏਜੰਡਾ ਵਰਤਿਆ ਕਿ ਹੁਣ ਏਜੰਸੀਆਂ ਦੇ ਕਹਿਣ ਤੇ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਿੱਚ ਲੈ ਕੇ ਆਈਏ, ਤਾਂ ਕਿਤੇ ਸਾਡੀ ਹੋ ਸਕਦਾ ਚੌਧਰ ਰਾਜਨੀਤੀ ਪੰਜ ਚਾਰ ਮਹੀਨੇ ਚੱਲ ਜੇ। ਤਾਂ ਇਹਨਾਂ ਨੇ ਆ ਬੜੀ ਇੱਕ ਜੋ ਪਹਿਲਾ ਮੰਗ ਪੱਤਰ ਦਿੱਤਾ ਹੈ, ਉਹ ਚ ਇਕਰਾਰਨਾਮਾ ਕੀਤਾ ਹੈ, ਖਿਮਾ ਜਾਚਨਾ ਕੀਤੀ ਹੈ, ਜਿਹਨੂੰ ਆਪਾਂ ਵਿਸ਼ਾ ਕਹਿ ਦਿੰਦੇ ਹਾਂ। ਵਿਸ਼ਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਰਾਹੀਂ ਗੁਰੂ ਅਤੇ ਪੰਥ ਕੋਲੋਂ ਖਿਮਾ ਜਾਚਨਾ ਕਰਨ ਦਾ। ਮਤਲਬ ਵੀ ਅਸੀਂ ਗਲਤੀਆਂ ਕੀਤੀਆਂ ਦੀ ਖਿਮਾ ਜਾਚਨਾ। ਅੱਗੇ ਜਾ ਕੇ ਦੇਖਾਂਗੇ ਤਾਂ ਇਹਨਾਂ ਨੇ ਸਭ ਕੁਝ ਸਵੀਕਾਰ ਕਰਕੇ ਇਕੱਲੀ ਤਰਤੀਬ ਵਾਈਜ਼ ਸੱਤ ਤੋਂ ਲੈ ਕੇ ਸਤਾਰਾਂ ਤੱਕ ਜੋ ਸਰਕਾਰ ਦੌਰਾਨ ਜਾਣੇ ਅਣਜਾਣੇ 'ਚ ਗਲਤੀਆਂ ਹੋਈਆਂ, ਉਹਨਾਂ ਦਾ ਵੇਰਵਾ ਪਾ ਕੇ ਫਿਰ ਇਹ ਬੇਨਤੀ ਕਰਦੇ ਆ ਕਿ ਅਸੀਂ ਇਹ ਸਵੀਕਾਰ ਕਰਦੇ ਹਾਂ ਕਿ ਸਾਰੇ ਘਟਨਾਕ੍ਰਮ ਦੌਰਾਨ ਅਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਹਿੱਸਾ ਰਹੇ ਹਾਂ। ਸੋ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਹਿੱਸਾ ਹੋਣ ਕਾਰਨ ਸਾਨੂੰ ਹੋਈਆਂ ਇਹਨਾਂ ਗਲਤੀਆਂ ਦਾ ਗਹਿਰਾ ਅਹਿਸਾਸ ਹੈ ਅਤੇ ਸਾਡੇ ਮਨਾਂ ਤੇ ਇਹਨਾਂ ਦਾ ਬੋਝ ਵੀ ਹੈ। ਇਸ ਕਰਕੇ ਸਿੱਖ ਪੰਥ ਦੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਸਮੁੱਚੇ ਸਿੱਖ ਪੰਥ ਅਕਾਲ ਤਖਤ ਸਾਹਿਬ ਅਤੇ ਸਿੱਖ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਮੰਗਣ ਲਈ ਅਸੀਂ ਤੁਹਾਡੇ ਕੋਲ ਹਾਜ਼ਰ ਹੋਏ ਹਾਂ ਅਤੇ ਇਹ ਪੱਤਰ ਰਾਹੀਂ ਲਿਖਤੀ ਰੂਪ ਵਿੱਚ ਹੋਈਆਂ ਗਲਤੀਆਂ ਲਈ ਖਿਮਾ ਜਾਚਨਾ ਕਰਦੇ ਹਾਂ। ਸਾਡੇ ਵੱਲੋਂ ਹੋਈਆਂ ਇਹਨਾਂ ਭੁੱਲਾਂ ਅਤੇ ਗਲਤੀਆਂ ਲਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਦਿੱਤੀ ਗਈ ਕੋਈ ਵੀ ਸਜ਼ਾ ਅਸੀਂ ਸਦਕਾ ਦਿਲ ਦਿੱਤੀ ਸਜ਼ਾ ਸਦਕਾ ਅਸੀਂ ਦਿਲ ਅਤੇ ਨਿਮਰਤਾ ਸਹਿਤ ਭੁਗਤਣ ਲਈ ਤਿਆਰ ਹਾਂ। ਜੇ ਅਸੀਂ ਜੋ ਅਸੀਂ ਆਪਣੀ ਆਤਮਾ ਅਤੇ ਪਾਏ ਹੋਏ ਪਏ ਹੋਏ ਭਾਰੂ ਬੋਝ ਤੋਂ ਸੁਰਖਰੂ ਹੋ ਸਕੀਏ। ਇਹ ਕਹਿੰਦੇ ਸਾਡੀ ਆਤਮਾ ਤੇ ਬੋਝ ਹੈ ਕਿ ਸੱਤ ਤੋਂ ਲੈ ਕੇ ਸਤਾਰਾਂ ਤੱਕ ਸਾਨੂੰ ਦਸ ਸਾਲ ਬਾਅਦ ਹੁਣ ਪਤਾ ਲੱਗਿਆ ਕਿ ਗਲਤੀਆਂ ਹੋਈਆਂ, ਸਾਡੇ ਤੇ ਬੋਝ ਹੈ। ਸਿੰਘ ਸਾਹਿਬ ਜੀ, ਸਾਨੂੰ ਬਣਦੀ ਸਜ਼ਾ ਲਾਓ ਤਾਂ ਕਿ ਅਸੀਂ ਬੋਝ ਹੌਲਾ ਕਰ ਸਕੀਏ। ਇਹ ਤਾਂ ਸਭ ਤੋਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਗਏ, ਅਰਜ਼ੀ ਦਿੱਤੀ। ਤੇ ਤੁਸੀਂ ਦੋ ਤਰੀਕ ਦਾ ਘਟਨਾਕ੍ਰਮ ਦੇਖੋ, ਜਦੋਂ ਇਹਨਾਂ ਵੱਲੋਂ ਦਿੱਤੀ ਹੋਈ ਐਪਲੀਕੇਸ਼ਨ ਤੇ ਸੁਣਵਾਈ ਕਰਦਿਆਂ ਹੋਇਆਂ ਸਿੰਘ ਸਾਹਿਬਾਨ ਨੇ ਦੋ ਤਰੀਕ ਨੂੰ ਇਹਨਾਂ ਨੂੰ ਬੁਲਾਇਆ, ਪੂਰੀ ਦੁਨੀਆ ਨੇ ਲਾਈਵ ਦੇਖਿਆ ਤੇ ਉਸ ਦੇ ਵਿੱਚ ਜਦੋਂ ਸਿੰਘ ਸਾਹਿਬਾਨ ਨੇ ਪੁੱਛਿਆ, ਆਹ ਸਾਈਨ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ, ਉਹ ਸਾਰਾ ਕੁਝ ਮੰਨ ਰਹੇ ਆ, ਸਵੀਕਾਰ ਕਰ ਰਹੇ ਆ, ਪਰ ਜੋ ਇਹਨਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਵਿੱਚੋਂ ਹੀ ਜਦੋਂ ਸਿੰਘ ਸਾਹਿਬਾਨ ਨੇ ਸਵਾਲ ਕੀਤਾ ਤਾਂ ਆਹ ਦੇਖੋ ਚੰਦੂਮਾਜਰਾ ਸਾਹਿਬ ਮੁੱਕਰ ਗਏ।
ਪ੍ਰੇਮ ਸਿੰਘ ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਹੁੰਦੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਮੈਂ ਮੇਰਾ ਬਿਆਨ ਨਹੀਂ ਹੈ, ਉਹ ਵੀ ਕੋਈ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ।
ਮੇਰਾ ਇੱਕ ਥਾਂ ਤੇ ਦਾਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ।
ਮੈਂ ਨਾ ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿਣਾ, ਮੈਂ ਨਾ ਦਾਖਲ ਵੀ ਤੇ ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ।
ਇੱਥੇ ਸਾਈਨ ਕਰ ਰਹੇ ਹੈ ਤੇ ਉੱਥੇ ਮੁੱਕਰ ਗਏ ਅਕਾਲ ਤਖਤ ਸਾਹਿਬ ਤੇ। ਫੇਰ ਬੀਬਾ ਜਗੀਰ ਕੌਰ ਸਾਬਕਾ ਪ੍ਰਧਾਨ ਨੇ ਸਾਡੇ ਸਤਿਕਾਰਯੋਗ, ਉਹਨਾਂ ਦੇ ਸਾਈਨ ਨੇ, ਉਹ ਵੀ ਕਹਿ ਰਹੇ ਹੈ ਕਿ ਸਾਰੀਆਂ ਜੋ ਸਿੰਘ ਸਾਹਿਬਾਨ ਜੋ ਸਵਾਲ ਕਰ ਰਹੇ ਸੀ ਉਹੀ ਲਿਖ ਕੇ ਮੰਨੇ ਇੱਥੇ ਇਹ ਐਪਲੀਕੇਸ਼ਨ 'ਚ ਕਿ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਮੰਨਦੇ ਹਾਂ, ਪਰ ਆਹ ਦੇਖੋ ਬੀਬੀ ਜਗੀਰ ਕੌਰ ਵੀ ਅਕਾਲ ਤਖਤ ਸਾਹਿਬ ਤੇ ਮੁੱਕਰ ਗਈ।
ਬਾਰਾਂ ਤੋਂ ਸਤਾਰਾਂ ਦੀ ਕੈਬਨਿਟ ਵਿੱਚ ਮੈਂ ਚੌਦਾਂ ਮਾਰਚ ਨੂੰ ਸਹੁੰ ਚੁੱਕੀ ਤੇ ਤੀਹ ਮਾਰਚ ਨੂੰ ਰਿਜ਼ਾਈਨ ਦੇ ਦਿੱਤਾ। ਕੋਈ ਵੀ ਅਹ, ਜਿਹੜਾ ਇਹ ਮਸਲਾ ਹੈ, ਇਹਨਾਂ ਦੌ- ਦਿਨਾਂ ਦੇ ਦੌਰਾਨ ਜਾਂ ਕਿਸੇ ਵੇਲੇ ਵੀ ਸਾਡੇ ਕੋਲ ਨਹੀਂ ਆਇਆ। ਅਸੀਂ ਜੇ ਕਿਤੇ ਬਾਤ ਸੁਣਿਆ ਵੀ ਤਾਂ ਉਹਦਾ ਅਸੀਂ ਕੰਡਕਟ ਵੀ ਕੀਤਾ, ਅਸੀਂ ਬੋਲਦੇ ਵੀ ਰਹੇ ਹਾਂ, ਪਰ ਇਹ ਹੈ ਕਿ ਪਾਰਟੀ ਜਾਬਤੇ ਕਰਕੇ ਅਸੀਂ
ਉਸ ਤੋਂ ਬਾਅਦ ਸਰਜੀਤ ਸਿੰਘ ਰੱਖੜਾ ਸਾਹਿਬ, ਆਹ ਦੇਖੋ, ਇੱਥੇ ਕਹਿ ਰਹੇ ਹੈ ਕਿ ਸਾਰਾ ਕੁਝ ਗਲਤ ਹੋਇਆ ਸੀ, ਮੰਨਦੇ ਆ, ਤੇ ਆਹ ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਤੇ ਮੁੱਕਰ ਗਏ।